ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਪਿੱਛੇ ਮੈਨੂੰ ਲੋਕਲ ਗਵਰਨਮੈਂਟ ਦਾ ਇਹਨਾਂ ਨੇ ਚਾਰਜ ਦਿੱਤਾ ਤੇ ਮੈਂ ਜਦੋਂ ਰਿਵਿਊ ਕੀਤਾ, ਜਿਹੜੇ ਕਾਰਪੋਰੇਸ਼ਨਾਂ ਤੇ ਕੌਂਸਲਾਂ ਤੋਂ ਮਤੇ ਆਉਂਦੇ ਆ, 1100 ਕੁਛ ਮਤੇ ਪੈਂਡਿੰਗ ਸੀਗੇ ਹੈੱਡ ਆਫਿਸ, ਕਿਉਂਕਿ ਜਦੋਂ ਉੱਥੇ ਮਤੇ ਪਾਸ ਹੋ ਜਾਂਦੇ, ਫਿਰ ਹੈੱਡ ਆਫਿਸ ਆਉਂਦੇ ਅਪਰੂਵਲ ਲਈ। ਇਹ ਜਿਹੜੇ 1100 ਮਤੇ ਸੀਗੇ ਪੈਂਡਿੰਗ, ਇਹ ਕੋਈ 4 ਸਾਲ ਦਾ ਪਿਆ ਸੀ ਉੱਥੇ, ਕੋਈ 5 ਸਾਲ ਦਾ ਪਿਆ ਸੀ। ਇਸ ਤੋਂ ਵੀ ਕੋਈ ਪੁਰਾਣਾ ਸੀ ਜੀ?
ਜੀ ਸਰ।
ਕਦੋਂ ਦਾ?
18 ਦਾ ਵੀ ਇੱਕ ਸੀਗਾ।
ਉਹ ਕਹਿੰਦੇ ਇੱਕ ਮਤਾ 2018 ਦਾ ਵੀ ਸੀ। ਮਤਲਬ ਇੰਨੇ ਇੰਨੇ ਮਤੇ ਪੁਰਾਣੇ ਪੈਂਡਿੰਗ ਸੀਗੇ। ਹੁਣ ਮੈਨੂੰ ਤਾਂ ਵਰਕਿੰਗ ਦਾ ਪਤਾ ਨਹੀਂ ਸੀ, ਪਰ ਮੈਨੂੰ ਇੰਨਾ ਜ਼ਰੂਰ ਪਤਾ ਸੀ ਵੀ ਕਾਰਪੋਰੇਸ਼ਨਾਂ ਤੋਂ ਜੇ ਕੋਈ ਮਤੇ ਆਏ ਹੋਏ ਆ, ਉਹ ਡਿਵੈਲਪਮੈਂਟਲ ਵਰਕਸ ਦੇ ਆ ਜਾਂ ਕੋਈ CLU ਹੈ, ਕਿਸੇ ਰੋਡ ਦਾ ਕੁਛ ਹੈ, ਉਹ ਜ਼ਰੂਰੀ ਹੈ। ਇੱਕ ਤਾਂ ਉਹਦੇ ਨਾਲ ਡਿਵੈਲਪਮੈਂਟ ਇਨਵੋਲਵਡ ਹੈ, ਇੱਕ ਉਹਦੇ ਨਾਲ ਰੈਵਨਿਊ ਵੀ ਡਿਪਾਰਟਮੈਂਟ ਦਾ ਇਨਵੋਲਵਡ ਹੈ। ਉਹ ਮੈਂ ਜਦੋਂ ਮੀਟਿੰਗ ਕੀਤੀ, ਸੈਕਟਰੀ ਸਾਹਿਬ ਨਾਲ ਗੱਲ ਹੋਈ, ਡਾਇਰੈਕਟਰ ਸਾਹਿਬ ਨਾਲ ਗੱਲ ਹੋਈ, ਸੈਕਟਰੀ ਸਾਹਿਬ ਵੀ ਨਵੇਂ ਹੀ ਆਏ ਸੀ। ਸੋ ਡਿਟੇਲ 'ਚ ਜਦੋਂ ਡਿਸਕਸ਼ਨ ਹੋਈ, ਪਿਛਲੇ 15-20 ਦਿਨਾਂ ਦੇ ਵਿੱਚ 900 ਮਤੇ ਅਸੀਂ ਕੱਢਤੇ। ਹੁਣ ਸਿਰਫ 200 ਦੀ ਪੈਂਡੈਂਸੀ ਹੈ, ਉਹ ਵੀ ਜਿਹੜੇ ਲੈਵਲ ਤੇ ਹੋਣੇ ਆ ਉਹ ਹੋਈ ਜਾ ਰਹੇ ਹੈਗੇ ਆ, ਉਹ ਅਸੀਂ ਕਰ ਰਹੇ ਹਾਂ। ਸੋ 1100 ਤੋਂ ਅਸੀਂ ਪੈਂਡੈਂਸੀ 200 ਤੇ ਲੈ ਆਏ ਆ ਔਰ ਅੱਗੇ ਤੋਂ ਕੋਈ ਵੀ ਮਤਾ ਆਏਗਾ, ਜਿਹਨੂੰ ਰੈਜ਼ੋਲੂਸ਼ਨ ਕਹਿ ਲਓ, ਮਤਾ ਆਏਗਾ, ਉਹ ਫਿਜ਼ੀਕਲ ਆਣੇ ਬੰਦ ਹੋ ਜਾਣਗੇ। ਅੱਜ ਤੱਕ ਫਿਜ਼ੀਕਲ ਆਉਂਦੇ ਸੀ, ਹੁਣ ਸਾਰੇ ਆਨਲਾਈਨ ਆਣਗੇ ਔਰ 10 ਦਿਨ ਦਾ ਅਪਰ ਲਿਮਟ ਹੈ ਕਿ ਉਹਨੂੰ ਹੈੱਡ ਆਫਿਸ ਨੂੰ ਕਰਨਾ ਹੀ ਪਏਗਾ। ਜੇ ਤਾਂ ਨਹੀਂ ਹੋਣ ਵਾਲਾ, ਰੀਜ਼ਨ ਦੱਸਣਾ ਪਏਗਾ ਬਈ ਨਹੀਂ ਹੋਣ ਵਾਲਾ, ਪਰ ਜੇ ਅਪਰੂਵਲ ਲਈ ਆਇਆ, ਐਡਮਿਨਿਸਟ੍ਰੇਟਿਵ ਅਪਰੂਵਲ, ਕੋਈ ਵੀ ਜੋ ਵੀ ਅਪਰੂਵਲ ਚਾਹੀਦੀ ਹੁੰਦੀ ਹੈ ਇੱਥੇ, ਉਹ 10 ਦਿਨਾਂ ਦੇ ਵਿੱਚ ਵਿੱਚ ਉਹਦੀ ਅਪਰੂਵਲ ਹੋ ਜਾਇਆ ਕਰੇਗੀ। ਇਹ ਅਸੀਂ ਜਿਹੜਾ ਸੌਫਟਵੇਅਰ ਹੈ ਨਵਾਂ ਲਾਂਚ ਹੋ ਗਿਆ। ਬੇਸਿਕਲੀ ਮਤਾ ਉੱਥੇ ਅਪਲੋਡ ਹੋਣਾ, ਘੜੀ ਚਾਲੂ ਹੋ ਜਾਣੀ ਹੈ ਤੇ 10 ਵਰਕਿੰਗ ਡੇ ਅਸੀਂ ਰੱਖੇ ਆ, ਮਤਲਬ 2 ਹਫ਼ਤਿਆਂ ਦੇ ਵਿੱਚ ਵਿੱਚ ਇਹ ਜਿਹੜੇ ਮਤੇ ਆ ਸਾਰੇ ਪਾਸ ਹੋਣਗੇ। ਇੱਕ ਜਿਹੜੀਆਂ ਫਾਈਨੈਂਸ਼ੀਅਲ ਅਪਰੂਵਲਸ ਹੁੰਦੀਆਂ ਸੀ, ਉਹਦੀਆਂ ਪਾਵਰਸ ਦਿੱਤੀਆਂ ਹੋਈਆਂ ਸੀ। ਐਸਈ ਕੋਲ 1 ਕਰੋੜ ਰੁਪਏ ਦੀ ਪਾਵਰ ਸੀ ਤੇ ਚੀਫ ਇੰਜੀਨੀਅਰ ਕੋਲ 5 ਕਰੋੜ ਦੀ ਪਾਵਰ ਸੀ। ਇਹ 2018 ਵਿੱਚ ਪਾਵਰਾਂ ਡਿਫਾਈਨ ਹੋਈਆਂ ਸੀ। ਅਸੀਂ ਉਹ 1 ਕਰੋੜ ਦਾ 2 ਕਰੋੜ ਕਰਤਾ, 5 ਕਰੋੜ ਦਾ 10 ਕਰੋੜ ਕਰਤਾ। ਹੁਣ ਜਿਹੜੀ ਫਾਈਨੈਂਸ਼ੀਅਲ ਅਪਰੂਵਲ ਹੈ ਕੋਈ ਵੀ ਕਾਰਪੋਰੇਸ਼ਨ ਦੇ ਵਰਕ ਦੀ, ਡਬਲ ਅਸੀਂ ਉਹਦੀਆਂ ਪਾਵਰਸ ਕਰਤੀਆਂ ਹਰ ਪੱਧਰ ਤੇ ਔਰ ਇਹਦੇ ਨਾਲ ਵੀ ਜਿਹੜੇ ਡਿਵੈਲਪਮੈਂਟਲ ਕੰਮ ਹੈ ਜਲਦੀ ਹੋਣਗੇ। ਔਰ ਪਰ ਇਹ ਜਿੰਨੀਆਂ ਅਪਰੂਵਲਸ ਹੈ ਸਾਰੀਆਂ ਟਾਈਮ ਲਿੰਕਡ ਆ।
ਕਈ ਅਪਰੂਵਲ ਮੈਂ ਜਦੋਂ ਆ ਕੇ ਦੇਖਿਆ, ਕੋਈ 3 ਮਹੀਨੇ ਦੀ ਪਈ ਹੈ, ਕੋਈ 6 ਮਹੀਨੇ ਦੀ ਪਈ ਹੈ, ਕੋਈ ਸਾਲਾਂ ਦੀ ਪਈ ਹੈ। No, every approval is time limited. ਔਰ ਸ਼ੁਰੂ ਵਿੱਚ ਮੈਂ ਤਾਂ ਆ ਕੇ 3 ਦਿਨ ਕਿਹਾ ਸੀਗਾ, ਪਰ ਉਹ ਅਫਸਰ ਸਾਹਿਬਾਨ ਸਾਰੇ ਕਹਿਣ ਲੱਗੇ ਵੀ 3 ਦਿਨ ਘੱਟ ਹੈ, ਤੇ 10 ਵਰਕਿੰਗ ਡੇਜ਼ ਅਸੀਂ ਅਪਰ ਲਿਮਿਟ ਰੱਖੀ ਹੈ ਔਰ ਅੱਗੇ ਜਾ ਕੇ ਇਹ ਟਾਈਮ ਲਿਮਿਟ ਕੋਸ਼ਿਸ਼ ਕਰਕੇ ਘਟਾਵਾਂਗੇ। ਇਹ ਅਸੀਂ ਇੱਕ ਹੋਰ ਜਿਹੜੇ ਅਸੀਂ ਰਿਫਾਰਮਸ ਕਰ ਰਹੇ ਹਾਂ, ਉਹ ਕੀਤਾ ਹੈਗਾ। ਦੂਜਾ, ਅੱਗੇ ਕੀ ਹੁੰਦਾ ਸੀ ਕਿ ਹਰ ਚੀਫ ਇੰਜੀਨੀਅਰ ਪੂਰੀ ਸਟੇਟ ਦੇਖਦੇ ਸੀ। ਜਿੱਦਾਂ ਇੱਕ ਚੀਫ ਇੰਜੀਨੀਅਰ ਨੇ B&R ਦੇਖਣਾ, ਸਾਰੀ ਸਟੇਟ ਦਾ ਦੇਖਣਾ। ਇੱਕ ਚੀਫ ਇੰਜੀਨੀਅਰ ਨੇ ਸੜਕਾਂ ਦੇਖਣੀਆਂ, ਜਾਂ ਸੜਕਾਂ ਕਹਿਤਾ, ਸੀਵਰੇਜ ਦੇਖਣੀ, ਸਾਰੇ ਸਟੇਟ ਦੀ ਦੇਖਣੀ। ਇਹ ਵੀ ਅਸੀਂ ਬੈਠ ਕੇ ਸਲਾਹ ਕੀਤੀ। ਹੁਣ ਅਸੀਂ, ਕਿਉਂਕਿ ਫਿਰ ਇੱਕ ਫਾਈਲ ਪੰਜ ਪੰਜ ਛੇ ਛੇ ਚੀਫ ਇੰਜੀਨੀਅਰਸ ਕੋਲ ਜਾਂਦੀ ਸੀ। ਇੱਕ ਪ੍ਰੋਜੈਕਟ ਹੈ, ਉਹਦੇ ਸੀਵਰੇਜ ਵੀ ਹੈ, ਉਹਦੇ ਸੜਕਾਂ ਵੀ ਹੈ, ਉਹਦੇ ਪਾਣੀ ਵੀ ਹੈ, ਉਹ ਸੇਮ ਫਾਈਲ ਅਲੱਗ-ਅਲੱਗ ਚੀਫ ਇੰਜੀਨੀਅਰਸ ਕੋਲ ਜਾਣੀ। ਹੁਣ ਅਸੀਂ ਚੀਫ ਇੰਜੀਨੀਅਰਸ ਨੂੰ ਏਰੀਏ ਵੰਡਤੇ ਆ। ਚੀਫ ਇੰਜੀਨੀਅਰ ਨੂੰ ਏਰੀਆ ਵੰਡਣ ਨਾਲ ਕੀ ਹੋਇਆ ਕਿ ਇੱਕ ਪ੍ਰੋਜੈਕਟ ਦੀ ਫਾਈਲ ਇੱਕੋ ਚੀਫ ਇੰਜੀਨੀਅਰ ਕੋਲ ਜਾਏਗੀ ਔਰ ਉਹਨੂੰ 10 ਦਿਨਾਂ ਦੇ ਵਿੱਚ ਵਿੱਚ ਅਪਰੂਵਲ ਦੇਣੀ ਪਏਗੀ। ਇਹ ਵੀ ਨਹੀਂ ਹੋ ਸਕੇਗਾ ਜੀ ਇੱਕ ਚੀਫ ਇੰਜੀਨੀਅਰ ਕੋਲ ਗਈ ਸੀ, ਦੂਜੇ ਦੀ ਨਹੀਂ ਆਈ ਜੀ, ਇਸ ਲਈ ਮੈਂ ਨਹੀਂ ਦੇ ਸਕਦਾ, ਤੇ ਫਲਾਨੇ ਕੰਮ ਦੀ ਨਹੀਂ ਆਈ ਜੀ, ਜੇ ਪਹਿਲਾਂ ਉਹ ਆਏਗੀ। ਇਹੀ ਨਹੀਂ ਪਤਾ ਲੱਗਦਾ ਸੀਗਾ ਕਿ ਪਹਿਲਾਂ ਕਿਹਨੇ ਅਪਰੂਵਲ ਕਰਨੀ ਹੈ ਕਿਹੜੇ ਕੰਮ ਦੀ। ਇੱਕ ਅਸੀਂ ਜਿਹੜੀਆਂ ਸੀਵਰ ਲਾਈਨਸ ਹੈ ਸਾਰੀਆਂ ਪੂਰੀਆਂ ਸਟੇਟ ਦੀਆਂ, ਉਹਦੀ ਕਲੀਨਿੰਗ ਦੇ ਰੇਟ ਕੰਟਰੈਕਟ ਕਰਤੇ। ਉਹਦੇ ਵਿੱਚ ਨਾਰਮਲ ਮਸ਼ੀਨ ਵੀ ਹੈ ਤੇ ਸੁਪਰ ਸਕਸ਼ਨ ਮਸ਼ੀਨਾਂ ਵੀ ਯੂਜ਼ ਹੋਣਗੀਆਂ। ਰੇਟ ਕੰਟਰੈਕਟ 'ਚ ਕੀ ਹੋ ਗਿਆ ਸੀ, 6 ਕੰਟਰੈਕਟਰਾਂ ਨੂੰ ਇੱਕੋ ਰੇਟ ਤੇ ਕੰਮ ਦੇ ਦਿੱਤੇ। ਕਿਸੇ ਨੂੰ ਵੀ ਕਿਤੇ ਵੀ ਲੋੜ ਹੈ, ਉਹਨੇ ਕਰਨਾ, ਉਹ ਆਪਣਾ ਕੰਟਰੈਕਟਰ ਨੂੰ ਕਵੇ ਔਰ ਉਹ ਆ ਕੇ ਉਹਨਾਂ ਦੇ ਸੀਵਰੇਜ ਕਲੀਨ ਅਪ ਕਰ ਦੇਗੀ ਜਾਂ ਸੁਪਰ ਸਕਸ਼ਨ ਮਸ਼ੀਨਾਂ ਚਲਾ ਦੇਣਗੇ। ਦੇਖੋ, ਸੀਵਰੇਜ ਸਾਫ਼ ਕਰਨ ਦੇ ਬੜੇ ਫਾਇਦੇ ਹੁੰਦੇ। ਇੱਕ ਤਾਂ ਚਲੋ ਸੀਵਰੇਜ ਸਾਫ਼ ਹੋਣਾ ਹੀ ਹੋਣਾ, ਡੀਸਿਲਟਿੰਗ ਹੋ ਜਾਂਦੀ ਇੱਕ ਤਰ੍ਹਾਂ ਸੀਵਰੇਜ। ਦੂਜੀ ਗੱਲ, ਜਦੋਂ ਬਾਰਿਸ਼ਾਂ ਪੈਂਦੀਆਂ ਉਦੋਂ ਪਾਣੀ ਇਕੱਠਾ ਹੁੰਦਾ। ਹੁਣ ਜਦੋਂ ਪਾਣੀ ਇਕੱਠਾ ਹੋਣਾ, ਪਾਣੀ ਹਰ ਜਗ੍ਹਾ ਇਕੱਠਾ ਹੁੰਦਾ। ਮੈਂ ਤਾਂ ਯੂਰਪ ਵੀ ਦੇਖਿਆ, ਜਦੋਂ ਬਾਰਿਸ਼ਾਂ ਬਹੁਤ ਹੁੰਦੀਆਂ ਉੱਥੇ ਵੀ ਹੁੰਦਾ, ਅਮਰੀਕਾ ਵੀ, ਬਟ ਨਿਕਾਸੀ ਉਹਦੀ ਹੋਣੀ ਜ਼ਰੂਰੀ ਹੈ। ਸੋ ਜਿੰਨੀ ਸੀਵਰੇਜ ਦੀ ਡੀਸਿਲਟਿੰਗ ਹੋਏਗੀ, ਜਿੰਨੇ ਸੀਵਰੇਜ ਸਾਫ਼ ਹੋਣਗੇ, ਉਨੀ ਪਾਣੀ ਦੀ ਨਿਕਾਸੀ ਜਲਦੀ ਹੋਏਗੀ।
ਕਿਉਂਕਿ ਜਦੋਂ ਪਹਿਲਾਂ ਉਦੋਂ ਸਟਾਰਮ ਵਾਟਰ ਨਹੀਂ ਹੁੰਦੇ ਸੀਗੇ, ਕੁਝ ਨਹੀਂ ਹੁੰਦੇ ਸੀ, ਜਿਹੜੀਆਂ ਪੁਰਾਣੀਆਂ ਕਾਲੋਨੀਜ਼ ਬਣੀਆਂ, ਉਹ ਸਾਰਿਆਂ ਦਾ ਪਾਣੀ ਸੀਵਰੇਜ ਦੇ ਥਰੂ ਹੀ ਜਾਂਦਾ। ਸੋ ਸਾਡਾ ਇਹ ਹੁਣ ਗੋਲ ਹੈ ਕਿ ਬਿਫੋਰ ਦੀ ਰੇਨੀ ਸੀਜ਼ਨ ਇੱਕ ਇੱਕ ਸੀਵਰੇਜ ਸਾਫ਼ ਹੋਵੇ ਔਰ ਜਿਹੜਾ ਪਾਣੀ ਹੈ, ਜੇ ਇਕੱਠਾ ਹੁੰਦਾ ਵੀ ਹੈ ਤਾਂ ਉਹਦੀ ਨਿਕਾਸੀ ਪਾਣੀ ਦੀ ਜਲਦੀ ਹੋਵੇ ਔਰ ਲੋਕਾਂ ਨੂੰ ਘੱਟੋ ਘੱਟ ਤਕਲੀਫ ਸਹਿਣੀ ਪਵੇ। ਇਸ ਤੋਂ ਇਲਾਵਾ ਅਸੀਂ ਹੋਰ ਬੜਾ ਕੁਝ ਕਰ ਰਹੇ ਹਾਂ। ਜੇ ਕਿਸੇ ਨੇ ਕੋਈ ਸਵਾਲ ਪੁੱਛਣਾ ਕਰੋ, ਪਰ ਇਹ ਜਿਹੜੇ ਕੁਝ ਰਿਫਾਰਮਸ ਬੜੇ ਜ਼ਰੂਰੀ ਸੀ ਸਾਰਿਆਂ ਲਈ, ਉਹ ਅਸੀਂ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਪਿੱਛੇ ਮੈਨੂੰ ਲੋਕਲ ਗਵਰਨਮੈਂਟ ਦਾ ਇਹਨਾਂ ਨੇ ਚਾਰਜ ਦਿੱਤਾ ਤੇ ਮੈਂ ਜਦੋਂ ਰਿਵਿਊ ਕੀਤਾ, ਜਿਹੜੇ ਕਾਰਪੋਰੇਸ਼ਨਾਂ ਤੇ ਕਾਉਂਸਲਾਂ ਤੋਂ ਮਤੇ ਆਉਂਦੇ ਆ, 1100 ਕੁਛ ਮਤੇ ਪੈਂਡਿੰਗ ਸੀਗੇ ਹੈੱਡ ਆਫਿਸ, ਕਿਉਂਕਿ ਜਦੋਂ ਉੱਥੇ ਮਤੇ ਪਾਸ ਹੋ ਜਾਂਦੇ, ਫਿਰ ਹੈੱਡ ਆਫਿਸ ਆਉਂਦੇ ਅਪਰੂਵਲ ਲਈ। ਇਹ ਜਿਹੜੇ 1100 ਮਤੇ ਸੀਗੇ ਪੈਂਡਿੰਗ, ਇਹ ਕੋਈ 4 ਸਾਲ ਦਾ ਪਿਆ ਸੀ ਉੱਥੇ, ਕੋਈ 5 ਸਾਲ ਦਾ ਪਿਆ ਸੀ। ਇਸ ਤੋਂ ਵੀ ਕੋਈ ਪੁਰਾਣਾ ਸੀ ਜੀ?
ਜੀ ਸਰ।
ਕਦੋਂ ਦਾ?
18 ਦਾ ਵੀ ਇੱਕ ਸੀਗਾ।
ਉਹ ਕਹਿੰਦੇ ਇੱਕ ਮਤਾ 2018 ਦਾ ਵੀ ਸੀ। ਮਤਲਬ ਇੰਨੇ ਇੰਨੇ ਮਤੇ ਪੁਰਾਣੇ ਪੈਂਡਿੰਗ ਸੀਗੇ। ਹੁਣ ਮੈਨੂੰ ਤਾਂ ਵਰਕਿੰਗ ਦਾ ਪਤਾ ਨਹੀਂ ਸੀ, ਪਰ ਮੈਨੂੰ ਇੰਨਾ ਜ਼ਰੂਰ ਪਤਾ ਸੀ ਵੀ ਕਾਰਪੋਰੇਸ਼ਨਾਂ ਤੋਂ ਜੇ ਕੋਈ ਮਤੇ ਆਏ ਹੋਏ ਆ, ਉਹ ਡਿਵੈਲਪਮੈਂਟਲ ਵਰਕਸ ਦੇ ਆ ਜਾਂ ਕੋਈ CLU ਹੈ, ਕਿਸੇ ਰੋਡ ਦਾ ਕੁਛ ਹੈ, ਉਹ ਜ਼ਰੂਰੀ ਹੈ। ਇੱਕ ਤਾਂ ਉਹਦੇ ਨਾਲ ਡਿਵੈਲਪਮੈਂਟ ਇਨਵੋਲਵਡ ਹੈ, ਇੱਕ ਉਹਦੇ ਨਾਲ ਰੈਵਨਿਊ ਵੀ ਡਿਪਾਰਟਮੈਂਟ ਦਾ ਇਨਵੋਲਵਡ ਹੈ। ਉਹ ਮੈਂ ਜਦੋਂ ਮੀਟਿੰਗ ਕੀਤੀ, ਸੈਕਟਰੀ ਸਾਹਿਬ ਨਾਲ ਗੱਲ ਹੋਈ, ਡਾਇਰੈਕਟਰ ਸਾਹਿਬ ਨਾਲ ਗੱਲ ਹੋਈ, ਸੈਕਟਰੀ ਸਾਹਿਬ ਵੀ ਨਵੇਂ ਹੀ ਆਏ ਸੀ। ਸੋ ਡਿਟੇਲ 'ਚ ਜਦੋਂ ਡਿਸਕਸ਼ਨ ਹੋਈ, ਪਿਛਲੇ 15-20 ਦਿਨਾਂ ਦੇ ਵਿੱਚ 900 ਮਤੇ ਅਸੀਂ ਕੱਢਤੇ। ਹੁਣ ਸਿਰਫ 200 ਦੀ ਪੈਂਡੈਂਸੀ ਹੈ, ਉਹ ਵੀ ਜਿਹੜੇ ਲੈਵਲ ਤੇ ਹੋਣੇ ਆ ਉਹ ਹੋਈ ਜਾ ਰਹੇ ਹੈਗੇ ਆ, ਉਹ ਅਸੀਂ ਕਰ ਰਹੇ ਆ। ਸੋ 1100 ਤੋਂ ਅਸੀਂ ਪੈਂਡੈਂਸੀ 200 ਤੇ ਲੈ ਆਏ ਆ ਔਰ ਅੱਗੇ ਤੋਂ ਕੋਈ ਵੀ ਮਤਾ ਆਏਗਾ, ਜਿਹਨੂੰ ਰੈਜ਼ੋਲੂਸ਼ਨ ਕਹਿ ਲਓ, ਮਤਾ ਆਏਗਾ, ਉਹ ਫਿਜ਼ੀਕਲ ਆਣੇ ਬੰਦ ਹੋ ਜਾਣਗੇ। ਅੱਜ ਤੱਕ ਫਿਜ਼ੀਕਲ ਆਉਂਦੇ ਸੀ, ਹੁਣ ਸਾਰੇ ਆਨਲਾਈਨ ਆਣਗੇ ਔਰ 10 ਦਿਨ ਦਾ ਅਪਰ ਲਿਮਟ ਹੈ ਕਿ ਉਹਨੂੰ ਹੈੱਡ ਆਫਿਸ ਨੂੰ ਕਰਨਾ ਹੀ ਪਏਗਾ। ਜੇ ਤਾਂ ਨਹੀਂ ਹੋਣ ਵਾਲਾ, ਰੀਜ਼ਨ ਦੱਸਣਾ ਪਏਗਾ ਬਈ ਨਹੀਂ ਹੋਣ ਵਾਲਾ, ਪਰ ਜੇ ਅਪਰੂਵਲ ਲਈ ਆਇਆ, ਐਡਮਿਨਿਸਟ੍ਰੇਟਿਵ ਅਪਰੂਵਲ, ਕੋਈ ਵੀ ਜੋ ਵੀ ਅਪਰੂਵਲ ਚਾਹੀਦੀ ਹੁੰਦੀ ਹੈ ਇੱਥੇ, ਉਹ 10 ਦਿਨਾਂ ਦੇ ਵਿੱਚ ਵਿੱਚ ਉਹਦੀ ਅਪਰੂਵਲ ਹੋ ਜਾਇਆ ਕਰੇਗੀ। ਇਹ ਅਸੀਂ ਜਿਹੜਾ ਸੌਫਟਵੇਅਰ ਹੈ ਨਵਾਂ ਲਾਂਚ ਹੋ ਗਿਆ। ਬੇਸਿਕਲੀ ਮਤਾ ਉੱਥੇ ਅਪਲੋਡ ਹੋਣਾ, ਘੜੀ ਚਾਲੂ ਹੋ ਜਾਣੀ ਹੈ ਤੇ 10 ਵਰਕਿੰਗ ਡੇ ਅਸੀਂ ਰੱਖੇ ਆ, ਮਤਲਬ 2 ਹਫ਼ਤਿਆਂ ਦੇ ਵਿੱਚ ਵਿੱਚ ਇਹ ਜਿਹੜੇ ਮਤੇ ਆ ਸਾਰੇ ਪਾਸ ਹੋਣਗੇ। ਇੱਕ ਜਿਹੜੀਆਂ ਫਾਈਨੈਂਸ਼ੀਅਲ ਅਪਰੂਵਲਸ ਹੁੰਦੀਆਂ ਸੀ, ਉਹਦੀਆਂ ਪਾਵਰਸ ਦਿੱਤੀਆਂ ਹੋਈਆਂ ਸੀ।
ਐਸਈ ਕੋਲ 1 ਕਰੋੜ ਰੁਪਏ ਦੀ ਪਾਵਰ ਸੀ ਤੇ ਚੀਫ ਇੰਜੀਨੀਅਰ ਕੋਲ 5 ਕਰੋੜ ਦੀ ਪਾਵਰ ਸੀ। ਇਹ 2018 ਵਿੱਚ ਪਾਵਰਾਂ ਡਿਫਾਈਨ ਹੋਈਆਂ ਸੀ। ਅਸੀਂ ਉਹ 1 ਕਰੋੜ ਦਾ 2 ਕਰੋੜ ਕਰਤਾ, 5 ਕਰੋੜ ਦਾ 10 ਕਰੋੜ ਕਰਤਾ। ਹੁਣ ਜਿਹੜੀ ਫਾਈਨੈਂਸ਼ੀਅਲ ਅਪਰੂਵਲ ਹੈ ਕੋਈ ਵੀ ਕਾਰਪੋਰੇਸ਼ਨ ਦੇ ਵਰਕ ਦੀ, ਡਬਲ ਅਸੀਂ ਉਹਦੀਆਂ ਪਾਵਰਸ ਕਰਤੀਆਂ ਹਰ ਪੱਧਰ ਤੇ, ਔਰ ਇਹਦੇ ਨਾਲ ਵੀ ਜਿਹੜੇ ਡਿਵੈਲਪਮੈਂਟਲ ਕੰਮ ਹੈ ਜਲਦੀ ਹੋਣਗੇ। ਔਰ ਪਰ ਇਹ ਜਿੰਨੀਆਂ ਅਪਰੂਵਲਸ ਹੈ ਸਾਰੀਆਂ ਟਾਈਮ ਲਿੰਕਡ ਆ। ਕਈ ਅਪਰੂਵਲ ਮੈਂ ਜਦੋਂ ਆ ਕੇ ਦੇਖਿਆ ਕੋਈ 3 ਮਹੀਨੇ ਦੀ ਪਈ ਹੈ, ਕੋਈ 6 ਮਹੀਨੇ ਦੀ ਪਈ ਹੈ, ਕੋਈ ਸਾਲਾਂ ਦੀ ਪਈ ਹੈ। No, every approval is time linked. ਔਰ ਸ਼ੁਰੂ ਵਿੱਚ ਮੈਂ ਤਾਂ ਆ ਕੇ 3 ਦਿਨ ਕਿਹਾ ਸੀਗਾ, ਪਰ ਉਹ ਅਫਸਰ ਸਾਹਿਬਾਨ ਸਾਰੇ ਕਹਿਣ ਲੱਗੇ ਵੀ 3 ਦਿਨ ਘੱਟ ਹੈ, ਤੇ 10 ਵਰਕਿੰਗ ਡੇਜ਼ ਅਸੀਂ ਅਪਰ ਲਿਮਿਟ ਰੱਖੀ ਹੈ ਔਰ ਅੱਗੇ ਜਾ ਕੇ ਇਹ ਟਾਈਮ ਲਿਮਿਟ ਕੋਸ਼ਿਸ਼ ਕਰਕੇ ਘਟਾਵਾਂਗੇ। ਇਹ ਅਸੀਂ ਇੱਕ ਹੋਰ ਜਿਹੜੇ ਅਸੀਂ ਰਿਫਾਰਮਸ ਕਰ ਰਹੇ ਹਾਂ ਉਹ ਕੀਤਾ ਹੈਗਾ। ਦੂਜਾ, ਅੱਗੇ ਕੀ ਹੁੰਦਾ ਸੀ ਕਿ ਹਰ ਚੀਫ ਇੰਜੀਨੀਅਰ ਪੂਰੀ ਸਟੇਟ ਦੇਖਦੇ ਸੀ। ਜਿੱਦਾਂ ਇੱਕ ਚੀਫ ਇੰਜੀਨੀਅਰ ਨੇ B&R ਦੇਖਣਾ, ਸਾਰੀ ਸਟੇਟ ਦਾ ਦੇਖਣਾ। ਇੱਕ ਚੀਫ ਇੰਜੀਨੀਅਰ ਨੇ ਸੜਕਾਂ ਦੇਖਣੀਆਂ, ਜਾਂ ਸੜਕਾਂ ਕਹਿਤਾ, ਸੀਵਰੇਜ ਦੇਖਣੀ, ਸਾਰੇ ਸਟੇਟ ਦੀ ਦੇਖਣੀ। ਇਹ ਵੀ ਅਸੀਂ ਬੈਠ ਕੇ ਸਲਾਹ ਕੀਤੀ। ਹੁਣ ਅਸੀਂ ਕਿਉਂਕਿ ਫਿਰ ਇੱਕ ਫਾਈਲ 5-5, 6-6 ਚੀਫ ਇੰਜੀਨੀਅਰਸ ਕੋਲ ਜਾਂਦੀ ਸੀ। ਇੱਕ ਪ੍ਰੋਜੈਕਟ ਹੈ, ਉਹਦੇ ਸੀਵਰੇਜ ਵੀ ਹੈ, ਉਹਦੇ ਸੜਕਾਂ ਵੀ ਹੈ, ਉਹਦੇ ਪਾਣੀ ਵੀ ਹੈ, ਉਹ ਸੇਮ ਫਾਈਲ ਅਲੱਗ-ਅਲੱਗ ਚੀਫ ਇੰਜੀਨੀਅਰਸ ਕੋਲ ਜਾਣੀ। ਹੁਣ ਅਸੀਂ ਚੀਫ ਇੰਜੀਨੀਅਰਸ ਨੂੰ ਏਰੀਏ ਵੰਡਤੇ ਆ। ਚੀਫ ਇੰਜੀਨੀਅਰ ਨੂੰ ਏਰੀਆ ਵੰਡਣ ਨਾਲ ਕੀ ਹੋਇਆ ਕਿ ਇੱਕ ਪ੍ਰੋਜੈਕਟ ਦੀ ਫਾਈਲ ਇੱਕੋ ਚੀਫ ਇੰਜੀਨੀਅਰ ਕੋਲ ਜਾਏਗੀ ਔਰ ਉਹਨੂੰ 10 ਦਿਨਾਂ ਦੇ ਵਿੱਚ ਵਿੱਚ ਅਪਰੂਵਲ ਦੇਣੀ ਪਏਗੀ। ਇਹ ਵੀ ਨਹੀਂ ਹੋ ਸਕੇਗਾ ਜੀ ਇੱਕ ਚੀਫ ਇੰਜੀਨੀਅਰ ਕੋਲ ਗਈ ਸੀ, ਦੂਜੇ ਦੀ ਨਹੀਂ ਆਈ ਜੀ, ਇਸ ਲਈ ਮੈਂ ਨਹੀਂ ਦੇ ਸਕਦਾ, ਤੇ ਫਲਾਨੇ ਕੰਮ ਦੀ ਨਹੀਂ ਆਈ ਜੀ, ਜੇ ਪਹਿਲਾਂ ਉਹ ਆਏਗੀ। ਇਹੀ ਨਹੀਂ ਪਤਾ ਲੱਗਦਾ ਸੀਗਾ ਕਿ ਪਹਿਲਾਂ ਕਿਹਨੇ ਅਪਰੂਵਲ ਕਰਨੀ ਹੈ ਕਿਹੜੇ ਕੰਮ ਦੀ। ਇੱਕ ਅਸੀਂ ਜਿਹੜੀਆਂ ਸੀਵਰ ਲਾਈਨਸ ਹੈ ਸਾਰੀਆਂ ਪੂਰੀਆਂ ਸਟੇਟ ਦੀਆਂ, ਉਹਦੀ ਕਲੀਨਿੰਗ ਦੇ ਰੇਟ ਕੰਟਰੈਕਟ ਕਰਤੇ। ਉਹਦੇ ਵਿੱਚ ਨਾਰਮਲ ਮਸ਼ੀਨ ਵੀ ਹੈ ਤੇ ਸੁਪਰ ਸਕਸ਼ਨ ਮਸ਼ੀਨਾਂ ਵੀ ਯੂਜ਼ ਹੋਣਗੀਆਂ। ਰੇਟ ਕੰਟਰੈਕਟ 'ਚ ਕੀ ਹੋ ਗਿਆ ਸੀ, 6 ਕੰਟਰੈਕਟਰਾਂ ਨੂੰ ਇੱਕੋ ਰੇਟ ਤੇ ਕੰਮ ਦੇ ਦਿੱਤੇ। ਕਿਸੇ ਨੂੰ ਵੀ ਕਿਤੇ ਵੀ ਲੋੜ ਹੈ ਉਹਨੇ ਕਰਨਾ, ਉਹ ਆਪਣਾ ਕੰਟਰੈਕਟਰ ਨੂੰ ਕਵੇ ਔਰ ਉਹ ਆ ਕੇ ਉਹਨਾਂ ਦੇ ਸੀਵਰੇਜ ਕਲੀਨ ਅਪ ਕਰ ਦੇਗੀ ਜਾਂ ਸੁਪਰ ਸਕਸ਼ਨ ਮਸ਼ੀਨਾਂ ਚਲਾ ਦੇਣਗੇ। ਦੇਖੋ, ਸੀਵਰੇਜ ਸਾਫ਼ ਕਰਨ ਦੇ ਬੜੇ ਫਾਇਦੇ ਹੁੰਦੇ। ਇੱਕ ਤਾਂ ਚਲੋ ਸੀਵਰੇਜ ਸਾਫ਼ ਹੋਣਾ ਹੀ ਹੋਣਾ ਹੈ, ਡੀਸਿਲਟਿੰਗ ਹੋ ਜਾਂਦੀ ਇੱਕ ਤਰ੍ਹਾਂ ਸੀਵਰੇਜ। ਦੂਜੀ ਗੱਲ, ਜਦੋਂ ਬਾਰਿਸ਼ਾਂ ਪੈਂਦੀਆਂ ਉਦੋਂ ਪਾਣੀ ਇਕੱਠਾ ਹੁੰਦਾ। ਹੁਣ ਜਦੋਂ ਪਾਣੀ ਇਕੱਠਾ ਹੋਣਾ, ਪਾਣੀ ਹਰ ਜਗ੍ਹਾ ਇਕੱਠਾ ਹੁੰਦਾ। ਮੈਂ ਤਾਂ ਯੂਰਪ ਵੀ ਦੇਖਿਆ, ਜਦੋਂ ਬਾਰਿਸ਼ਾਂ ਬਹੁਤ ਹੁੰਦੀਆਂ ਉੱਥੇ ਵੀ ਹੁੰਦਾ, ਅਮਰੀਕਾ ਵੀ, ਬਟ ਨਿਕਾਸੀ ਉਹਦੀ ਹੋਣੀ ਜ਼ਰੂਰੀ ਹੈ। ਸੋ ਜਿੰਨੀ ਸੀਵਰੇਜ ਦੀ ਡੀਸਿਲਟਿੰਗ ਹੋਏਗੀ, ਜਿੰਨੇ ਸੀਵਰੇਜ ਸਾਫ਼ ਹੋਣਗੇ, ਉਨੀ ਪਾਣੀ ਦੀ ਨਿਕਾਸੀ ਜਲਦੀ ਹੋਏਗੀ। ਕਿਉਂਕਿ ਜਦੋਂ ਪਹਿਲਾਂ ਉਦੋਂ ਸਟਾਰਮ ਵਾਟਰ ਨਹੀਂ ਹੁੰਦੇ ਸੀਗੇ, ਕੁਝ ਨਹੀਂ ਹੁੰਦੇ ਸੀ, ਜਿਹੜੀਆਂ ਪੁਰਾਣੀਆਂ ਕਾਲੋਨੀਜ਼ ਬਣੀਆਂ ਉਹ ਸਾਰਿਆਂ ਦਾ ਪਾਣੀ ਸੀਵਰੇਜ ਦੇ ਥਰੂ ਹੀ ਜਾਂਦਾ। ਸੋ ਸਾਡਾ ਇਹ ਹੁਣ ਗੋਲ ਹੈ ਕਿ ਬਿਫੋਰ ਦੀ ਰੇਨੀ ਸੀਜ਼ਨ ਇੱਕ ਇੱਕ ਸੀਵਰੇਜ ਸਾਫ਼ ਹੋਵੇ ਔਰ ਜਿਹੜਾ ਪਾਣੀ ਹੈ ਜੇ ਇਕੱਠਾ ਹੁੰਦਾ ਵੀ ਹੈ ਤਾਂ ਉਹਦੀ ਨਿਕਾਸੀ ਪਾਣੀ ਦੀ ਜਲਦੀ ਹੋਵੇ ਔਰ ਲੋਕਾਂ ਨੂੰ ਘੱਟੋ ਘੱਟ ਤਕਲੀਫ ਸਹਿਣੀ ਪਵੇ। ਇਸ ਤੋਂ ਇਲਾਵਾ ਅਸੀਂ ਹੋਰ ਬੜਾ ਕੁਝ ਕਰ ਰਹੇ ਹਾਂ। ਜੇ ਕਿਸੇ ਨੇ ਕੋਈ ਸਵਾਲ ਪੁੱਛਣਾ ਕਰੋ, ਪਰ ਇਹ ਜਿਹੜੇ ਕੁਝ ਰਿਫਾਰਮਸ ਬੜੇ ਜ਼ਰੂਰੀ ਸੀ ਸਾਰਿਆਂ ਲਈ, ਉਹ ਅਸੀਂ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਪਿੱਛੇ ਮੈਨੂੰ ਲੋਕਲ ਗਵਰਨਮੈਂਟ ਦਾ ਇਹਨਾਂ ਨੇ ਚਾਰਜ ਦਿੱਤਾ ਤੇ ਮੈਂ ਜਦੋਂ ਰਿਵਿਊ ਕੀਤਾ, ਜਿਹੜੇ ਕਾਰਪੋਰੇਸ਼ਨਾਂ ਤੇ ਕਾਉਂਸਲਾਂ ਤੋਂ ਮਤੇ ਆਉਂਦੇ ਆ, 1100 ਕੁਛ ਮਤੇ ਪੈਂਡਿੰਗ ਸੀਗੇ ਹੈੱਡ ਆਫਿਸ, ਕਿਉਂਕਿ ਜਦੋਂ ਉੱਥੇ ਮਤੇ ਪਾਸ ਹੋ ਜਾਂਦੇ ਫਿਰ ਹੈੱਡ ਆਫਿਸ ਆਉਂਦੇ ਅਪਰੂਵਲ ਲਈ। ਇਹ ਜਿਹੜੇ 1100 ਮਤੇ ਸੀਗੇ ਪੈਂਡਿੰਗ, ਇਹ ਕੋਈ 4 ਸਾਲ ਦਾ ਪਿਆ ਸੀ ਉੱਥੇ, ਕੋਈ 5 ਸਾਲ ਦਾ ਪਿਆ ਸੀ। ਇਸ ਤੋਂ ਵੀ ਕੋਈ ਪੁਰਾਣਾ ਸੀ ਜੀ?
ਜੀ ਸਰ।
ਕਦੋਂ ਦਾ?
18 ਦਾ ਵੀ ਇੱਕ ਸੀਗਾ।
ਉਹ ਕਹਿੰਦੇ ਇੱਕ ਮਤਾ 2018 ਦਾ ਵੀ ਸੀ। ਮਤਲਬ ਇੰਨੇ ਇੰਨੇ ਮਤੇ ਪੁਰਾਣੇ ਪੈਂਡਿੰਗ ਸੀਗੇ। ਹੁਣ ਮੈਨੂੰ ਤਾਂ ਵਰਕਿੰਗ ਦਾ ਪਤਾ ਨਹੀਂ ਸੀ, ਪਰ ਮੈਨੂੰ ਇੰਨਾ ਜ਼ਰੂਰ ਪਤਾ ਸੀ ਵੀ ਕਾਰਪੋਰੇਸ਼ਨਾਂ ਤੋਂ ਜੇ ਕੋਈ ਮਤੇ ਆਏ ਹੋਏ ਆ, ਉਹ ਡਿਵੈਲਪਮੈਂਟਲ ਵਰਕਸ ਦੇ ਆ ਜਾਂ ਕੋਈ CLU ਹੈ, ਕਿਸੇ ਰੋਡ ਦਾ ਕੁਛ ਹੈ, ਉਹ ਜ਼ਰੂਰੀ ਹੈ। ਇੱਕ ਤਾਂ ਉਹਦੇ ਨਾਲ ਡਿਵੈਲਪਮੈਂਟ ਇਨਵੋਲਵਡ ਹੈ, ਇੱਕ ਉਹਦੇ ਨਾਲ ਰੈਵਨਿਊ ਵੀ ਡਿਪਾਰਟਮੈਂਟ ਦਾ ਇਨਵੋਲਵਡ ਹੈ। ਉਹ ਮੈਂ ਜਦੋਂ ਮੀਟਿੰਗ ਕੀਤੀ, ਸੈਕਟਰੀ ਸਾਹਿਬ ਨਾਲ ਗੱਲ ਹੋਈ, ਡਾਇਰੈਕਟਰ ਸਾਹਿਬ ਨਾਲ ਗੱਲ ਹੋਈ, ਸੈਕਟਰੀ ਸਾਹਿਬ ਵੀ ਨਵੇਂ ਹੀ ਆਏ ਸੀ। ਸੋ ਡਿਟੇਲ 'ਚ ਜਦੋਂ ਡਿਸਕਸ਼ਨ ਹੋਈ, ਪਿਛਲੇ 15-20 ਦਿਨਾਂ ਦੇ ਵਿੱਚ 900 ਮਤੇ ਅਸੀਂ ਕੱਢਤੇ। ਹੁਣ ਸਿਰਫ 200 ਦੀ ਪੈਂਡੈਂਸੀ ਹੈ, ਉਹ ਵੀ ਜਿਹੜੇ ਲੈਵਲ ਤੇ ਹੋਣੇ ਆ ਉਹ ਹੋਈ ਜਾ ਰਹੇ ਹੈਗੇ ਆ, ਉਹ ਅਸੀਂ ਕਰ ਰਹੇ ਹਾਂ। ਸੋ 1100 ਤੋਂ ਅਸੀਂ ਪੈਂਡੈਂਸੀ 200 ਤੇ ਲੈ ਆਏ ਆ। ਔਰ ਅੱਗੇ ਤੋਂ ਕੋਈ ਵੀ ਮਤਾ ਆਏਗਾ, ਜਿਹਨੂੰ ਰੈਜ਼ੋਲੂਸ਼ਨ ਕਹਿ ਲਓ, ਮਤਾ ਆਏਗਾ, ਉਹ ਫਿਜ਼ੀਕਲ ਆਣੇ ਬੰਦ ਹੋ ਜਾਣਗੇ। ਅੱਜ ਤੱਕ ਫਿਜ਼ੀਕਲ ਆਉਂਦੇ ਸੀ, ਹੁਣ ਸਾਰੇ ਆਨਲਾਈਨ ਆਣਗੇ। ਔਰ 10 ਦਿਨ ਦਾ ਅਪਰ ਲਿਮਟ ਹੈ ਕਿ ਉਹਨੂੰ ਹੈੱਡ ਆਫਿਸ ਨੂੰ ਕਰਨਾ ਹੀ ਪਏਗਾ। ਜੇ ਤਾਂ ਨਹੀਂ ਹੋਣ ਵਾਲਾ, ਰੀਜ਼ਨ ਦੱਸਣਾ ਪਏਗਾ ਬਈ ਨਹੀਂ ਹੋਣ ਵਾਲਾ, ਪਰ ਜੇ ਅਪਰੂਵਲ ਲਈ ਆਇਆ, ਐਡਮਿਨਿਸਟ੍ਰੇਟਿਵ ਅਪਰੂਵਲ, ਕੋਈ ਵੀ ਜੋ ਵੀ ਅਪਰੂਵਲ ਚਾਹੀਦੀ ਹੁੰਦੀ ਹੈ ਇੱਥੇ, ਉਹ 10 ਦਿਨਾਂ ਦੇ ਵਿੱਚ ਵਿੱਚ ਉਹਦੀ ਅਪਰੂਵਲ ਹੋ ਜਾਇਆ ਕਰੇਗੀ।
ਇਹ ਅਸੀਂ ਜਿਹੜਾ ਸਾਫਟਵੇਅਰ ਹੈ ਨਵਾਂ ਲਾਂਚ ਹੋ ਗਿਆ। ਬੇਸਿਕਲੀ ਮਤਾ ਉੱਥੇ ਅਪਲੋਡ ਹੋਣਾ, ਘੜੀ ਚਾਲੂ ਹੋ ਜਾਣੀ ਹੈ ਤੇ 10 ਵਰਕਿੰਗ ਡੇ ਅਸੀਂ ਰੱਖੇ ਆ, ਮਤਲਬ 2 ਹਫ਼ਤਿਆਂ ਦੇ ਵਿੱਚ ਵਿੱਚ ਇਹ ਜਿਹੜੇ ਮਤੇ ਆ ਸਾਰੇ ਪਾਸ ਹੋਣਗੇ। ਇੱਕ ਜਿਹੜੀਆਂ ਫਾਈਨੈਂਸ਼ੀਅਲ ਅਪਰੂਵਲਸ ਹੁੰਦੀਆਂ ਸੀ, ਉਹਦੀਆਂ ਪਾਵਰਸ ਦਿੱਤੀਆਂ ਹੋਈਆਂ ਸੀ। ਐਸਈ ਕੋਲ 1 ਕਰੋੜ ਰੁਪਏ ਦੀ ਪਾਵਰ ਸੀ ਤੇ ਚੀਫ ਇੰਜੀਨੀਅਰ ਕੋਲ 5 ਕਰੋੜ ਦੀ ਪਾਵਰ ਸੀ। ਇਹ 2018 ਵਿੱਚ ਪਾਵਰਾਂ ਡਿਫਾਈਨ ਹੋਈਆਂ ਸੀ। ਅਸੀਂ ਉਹ 1 ਕਰੋੜ ਦਾ 2 ਕਰੋੜ ਕਰਤਾ, 5 ਕਰੋੜ ਦਾ 10 ਕਰੋੜ ਕਰਤਾ। ਹੁਣ ਜਿਹੜੀ ਫਾਈਨੈਂਸ਼ੀਅਲ ਅਪਰੂਵਲ ਹੈ ਕੋਈ ਵੀ ਕਾਰਪੋਰੇਸ਼ਨ ਦੇ ਵਰਕ ਦੀ, ਡਬਲ ਅਸੀਂ ਉਹਦੀਆਂ ਪਾਵਰਸ ਕਰਤੀਆਂ ਹਰ ਪੱਧਰ ਤੇ, ਔਰ ਇਹਦੇ ਨਾਲ ਵੀ ਜਿਹੜੇ ਡਿਵੈਲਪਮੈਂਟਲ ਕੰਮ ਹੈ ਜਲਦੀ ਹੋਣਗੇ। ਔਰ ਪਰ ਇਹ ਜਿੰਨੀਆਂ ਅਪਰੂਵਲਸ ਹੈ ਸਾਰੀਆਂ ਟਾਈਮ ਲਿੰਕਡ ਆ। ਕਈ ਅਪਰੂਵਲਸ ਮੈਂ ਜਦੋਂ ਆ ਕੇ ਦੇਖਿਆ ਕੋਈ 3 ਮਹੀਨੇ ਦੀ ਪਈ ਹੈ, ਕੋਈ 6 ਮਹੀਨੇ ਦੀ ਪਈ ਹੈ, ਕੋਈ ਸਾਲਾਂ ਦੀ ਪਈ ਹੈ। No, every approval is time linked. ਔਰ ਸ਼ੁਰੂ ਵਿੱਚ ਮੈਂ ਤਾਂ ਆ ਕੇ 3 ਦਿਨ ਕਿਹਾ ਸੀਗਾ, ਪਰ ਉਹ ਅਫਸਰ ਸਾਹਿਬਾਨ ਸਾਰੇ ਕਹਿਣ ਲੱਗੇ ਵੀ 3 ਦਿਨ ਘੱਟ ਹੈ, ਤੇ 10 ਵਰਕਿੰਗ ਡੇਜ਼ ਅਸੀਂ ਅਪਰ ਲਿਮਿਟ ਰੱਖੀ ਹੈ ਔਰ ਅੱਗੇ ਜਾ ਕੇ ਇਹ ਟਾਈਮ ਲਿਮਿਟ ਕੋਸ਼ਿਸ਼ ਕਰਕੇ ਘਟਾਵਾਂਗੇ। ਇਹ ਅਸੀਂ ਇੱਕ ਹੋਰ ਜਿਹੜੇ ਅਸੀਂ ਰਿਫਾਰਮਸ ਕਰ ਰਹੇ ਹਾਂ ਉਹ ਕੀਤਾ ਹੈਗਾ। ਦੂਜਾ ਅੱਗੇ ਕੀ ਹੁੰਦਾ ਸੀ ਕਿ ਹਰ ਚੀਫ ਇੰਜੀਨੀਅਰ ਪੂਰੀ ਸਟੇਟ ਦੇਖਦੇ ਸੀ। ਜਿੱਦਾਂ ਇੱਕ ਚੀਫ ਇੰਜੀਨੀਅਰ ਨੇ B&R ਦੇਖਣਾ, ਸਾਰੀ ਸਟੇਟ ਦਾ ਦੇਖਣਾ। ਇੱਕ ਚੀਫ ਇੰਜੀਨੀਅਰ ਨੇ ਸੜਕਾਂ ਦੇਖਣੀਆਂ, ਜਾਂ ਸੜਕਾਂ ਕਹਿਤਾ, ਸੀਵਰੇਜ ਦੇਖਣੀ, ਸਾਰੇ ਸਟੇਟ ਦੀ ਦੇਖਣੀ। ਇਹ ਵੀ ਅਸੀਂ ਬੈਠ ਕੇ ਸਲਾਹ ਕੀਤੀ। ਹੁਣ ਅਸੀਂ ਕਿਉਂਕਿ ਫਿਰ ਇੱਕ ਫਾਈਲ 5-5, 6-6 ਚੀਫ ਇੰਜੀਨੀਅਰਸ ਕੋਲ ਜਾਂਦੀ ਸੀ। ਇੱਕ ਪ੍ਰੋਜੈਕਟ ਹੈ, ਉਹਦੇ ਸੀਵਰੇਜ ਵੀ ਹੈ, ਉਹਦੇ ਸੜਕਾਂ ਵੀ ਹੈ, ਉਹਦੇ ਪਾਣੀ ਵੀ ਹੈ, ਉਹ ਸੇਮ ਫਾਈਲ ਅਲੱਗ-ਅਲੱਗ ਚੀਫ ਇੰਜੀਨੀਅਰਸ ਕੋਲ ਜਾਣੀ। ਹੁਣ ਅਸੀਂ ਚੀਫ ਇੰਜੀਨੀਅਰਸ ਨੂੰ ਏਰੀਏ ਵੰਡਤੇ ਆ। ਚੀਫ ਇੰਜੀਨੀਅਰ ਨੂੰ ਏਰੀਆ ਵੰਡਣ ਨਾਲ ਕੀ ਹੋਇਆ ਕਿ ਇੱਕ ਪ੍ਰੋਜੈਕਟ ਦੀ ਫਾਈਲ ਇੱਕੋ ਚੀਫ ਇੰਜੀਨੀਅਰ ਕੋਲ ਜਾਏਗੀ ਔਰ ਉਹਨੂੰ 10 ਦਿਨਾਂ ਦੇ ਵਿੱਚ ਵਿੱਚ ਅਪਰੂਵਲ ਦੇਣੀ ਪਏਗੀ। ਇਹ ਵੀ ਨਹੀਂ ਹੋ ਸਕੇਗਾ ਜੀ ਇੱਕ ਚੀਫ ਇੰਜੀਨੀਅਰ ਕੋਲ ਗਈ ਸੀ, ਦੂਜੇ ਦੀ ਨਹੀਂ ਆਈ ਜੀ, ਇਸ ਲਈ ਮੈਂ ਨਹੀਂ ਦੇ ਸਕਦਾ, ਤੇ ਫਲਾਨੇ ਕੰਮ ਦੀ ਨਹੀਂ ਆਈ ਜੀ, ਜੇ ਪਹਿਲਾਂ ਉਹ ਆਏਗੀ। ਇਹੀ ਨਹੀਂ ਪਤਾ ਲੱਗਦਾ ਸੀਗਾ ਕਿ ਪਹਿਲਾਂ ਕਿਹਨੇ ਅਪਰੂਵਲ ਕਰਨੀ ਹੈ ਕਿਹੜੇ ਕੰਮ ਦੀ। ਇੱਕ ਅਸੀਂ ਜਿਹੜੀਆਂ ਸੀਵਰ ਲਾਈਨਸ ਹੈ ਸਾਰੀਆਂ ਪੂਰੀਆਂ ਸਟੇਟ ਦੀਆਂ, ਉਹਦੀ ਕਲੀਨਿੰਗ ਦੇ ਰੇਟ ਕੰਟਰੈਕਟ ਕਰਤੇ। ਉਹਦੇ ਵਿੱਚ ਨਾਰਮਲ ਮਸ਼ੀਨ ਵੀ ਹੈ ਤੇ ਸੁਪਰ ਸਕਸ਼ਨ ਮਸ਼ੀਨਾਂ ਵੀ ਯੂਜ਼ ਹੋਣਗੀਆਂ। ਰੇਟ ਕੰਟਰੈਕਟ 'ਚ ਕੀ ਹੋ ਗਿਆ ਸੀ, 6 ਕੰਟਰੈਕਟਰਾਂ ਨੂੰ ਇੱਕੋ ਰੇਟ ਤੇ ਕੰਮ ਦੇ ਦਿੱਤੇ। ਕਿਸੇ ਨੂੰ ਵੀ ਕਿਤੇ ਵੀ ਲੋੜ ਹੈ, ਉਹਨੇ ਕਰਨਾ, ਉਹ ਆਪਣਾ ਕੰਟਰੈਕਟਰ ਨੂੰ ਕਵੇ ਔਰ ਉਹ ਆ ਕੇ ਉਹਨਾਂ ਦੇ ਸੀਵਰੇਜ ਕਲੀਨ ਅਪ ਕਰ ਦੇਗੀ ਜਾਂ ਸੁਪਰ ਸਕਸ਼ਨ ਮਸ਼ੀਨਾਂ ਚਲਾ ਦੇਣਗੇ। ਦੇਖੋ, ਸੀਵਰੇਜ ਸਾਫ਼ ਕਰਨ ਦੇ ਬੜੇ ਫਾਇਦੇ ਹੁੰਦੇ। ਇੱਕ ਤਾਂ ਚਲੋ ਸੀਵਰੇਜ ਸਾਫ਼ ਹੋਣਾ ਹੀ ਹੋਣਾ, ਡੀਸਿਲਟਿੰਗ ਹੋ ਜਾਂਦੀ ਇੱਕ ਤਰ੍ਹਾਂ ਸੀਵਰੇਜ। ਦੂਜੀ ਗੱਲ, ਜਦੋਂ ਬਾਰਿਸ਼ਾਂ ਪੈਂਦੀਆਂ ਉਦੋਂ ਪਾਣੀ ਇਕੱਠਾ ਹੁੰਦਾ। ਹੁਣ ਜਦੋਂ ਪਾਣੀ ਇਕੱਠਾ ਹੋਣਾ, ਪਾਣੀ ਹਰ ਜਗ੍ਹਾ ਇਕੱਠਾ ਹੁੰਦਾ। ਮੈਂ ਤਾਂ ਯੂਰਪ ਵੀ ਦੇਖਿਆ, ਜਦੋਂ ਬਾਰਿਸ਼ਾਂ ਬਹੁਤ ਹੁੰਦੀਆਂ ਉੱਥੇ ਵੀ ਹੁੰਦਾ, ਅਮਰੀਕਾ ਵੀ, ਬਟ ਨਿਕਾਸੀ ਉਹਦੀ ਹੋਣੀ ਜ਼ਰੂਰੀ ਹੈ। ਸੋ ਜਿੰਨੀ ਸੀਵਰੇਜ ਦੀ ਡੀਸਿਲਟਿੰਗ ਹੋਏਗੀ, ਜਿੰਨੇ ਸੀਵਰੇਜ ਸਾਫ਼ ਹੋਣਗੇ, ਉਨੀ ਪਾਣੀ ਦੀ ਨਿਕਾਸੀ ਜਲਦੀ ਹੋਏਗੀ। ਕਿਉਂਕਿ ਜਦੋਂ ਪਹਿਲਾਂ ਉਦੋਂ ਸਟਾਰਮ ਵਾਟਰ ਨਹੀਂ ਹੁੰਦੇ ਸੀਗੇ, ਕੁਝ ਨਹੀਂ ਹੁੰਦੇ ਸੀ, ਜਿਹੜੀਆਂ ਪੁਰਾਣੀਆਂ ਕਾਲੋਨੀਜ਼ ਬਣੀਆਂ ਉਹ ਸਾਰਿਆਂ ਦਾ ਪਾਣੀ ਸੀਵਰੇਜ ਦੇ ਥਰੂ ਹੀ ਜਾਂਦਾ। ਸੋ ਸਾਡਾ ਇਹ ਹੁਣ ਗੋਲ ਹੈ ਕਿ ਬਿਫੋਰ ਦੀ ਰੇਨੀ ਸੀਜ਼ਨ ਇੱਕ ਇੱਕ ਸੀਵਰੇਜ ਸਾਫ਼ ਹੋਵੇ ਔਰ ਜਿਹੜਾ ਪਾਣੀ ਹੈ ਜੇ ਇਕੱਠਾ ਹੁੰਦਾ ਵੀ ਹੈ ਤਾਂ ਉਹਦੀ ਨਿਕਾਸੀ ਪਾਣੀ ਦੀ ਜਲਦੀ ਹੋਵੇ ਔਰ ਲੋਕਾਂ ਨੂੰ ਘੱਟੋ ਘੱਟ ਤਕਲੀਫ ਸਹਿਣੀ ਪਵੇ। ਇਸ ਤੋਂ ਇਲਾਵਾ ਅਸੀਂ ਹੋਰ ਬੜਾ ਕੁਝ ਕਰ ਰਹੇ ਹਾਂ। ਜੇ ਕਿਸੇ ਨੇ ਕੋਈ ਸਵਾਲ ਪੁੱਛਣਾ ਕਰੋ, ਪਰ ਇਹ ਜਿਹੜੇ ਕੁਝ ਰਿਫਾਰਮਸ ਬੜੇ ਜ਼ਰੂਰੀ ਸੀ ਸਾਰਿਆਂ ਲਈ, ਉਹ ਅਸੀਂ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਪਿੱਛੇ ਮੈਨੂੰ ਲੋਕਲ ਗਵਰਨਮੈਂਟ ਦਾ ਇਹਨਾਂ ਨੇ ਚਾਰਜ ਦਿੱਤਾ ਤੇ ਮੈਂ ਜਦੋਂ ਰਿਵਿਊ ਕੀਤਾ, ਜਿਹੜੇ ਕਾਰਪੋਰੇਸ਼ਨਾਂ ਤੇ ਕਾਉਂਸਲਾਂ ਤੋਂ ਮਤੇ ਆਉਂਦੇ ਆ, 1100 ਕੁਛ ਮਤੇ ਪੈਂਡਿੰਗ ਸੀਗੇ ਹੈੱਡ ਆਫਿਸ, ਕਿਉਂਕਿ ਜਦੋਂ ਉੱਥੇ ਮਤੇ ਪਾਸ ਹੋ ਜਾਂਦੇ ਫਿਰ ਹੈੱਡ ਆਫਿਸ ਆਉਂਦੇ ਅਪਰੂਵਲ ਲਈ। ਇਹ ਜਿਹੜੇ 1100 ਮਤੇ ਸੀਗੇ ਪੈਂਡਿੰਗ, ਇਹ ਕੋਈ 4 ਸਾਲ ਦਾ ਪਿਆ ਸੀ ਉੱਥੇ, ਕੋਈ 5 ਸਾਲ ਦਾ ਪਿਆ ਸੀ, ਇਸ ਤੋਂ ਵੀ ਕੋਈ ਪੁਰਾਣਾ ਸੀ ਜੀ?
ਜੀ ਸਰ।
ਕਦੋਂ ਦਾ?
18 ਦਾ ਵੀ ਇੱਕ ਸੀਗਾ।
ਉਹ ਕਹਿੰਦੇ ਇੱਕ ਮਤਾ 2018 ਦਾ ਵੀ ਸੀ। ਮਤਲਬ ਇੰਨੇ ਇੰਨੇ ਮਤੇ ਪੁਰਾਣੇ ਪੈਂਡਿੰਗ ਸੀਗੇ। ਹੁਣ ਮੈਨੂੰ ਤਾਂ ਵਰਕਿੰਗ ਦਾ ਪਤਾ ਨਹੀਂ ਸੀ, ਪਰ ਮੈਨੂੰ ਇੰਨਾ ਜ਼ਰੂਰ ਪਤਾ ਸੀ ਵੀ ਕਾਰਪੋਰੇਸ਼ਨਾਂ ਤੋਂ ਜੇ ਕੋਈ ਮਤੇ ਆਏ ਹੋਏ ਆ, ਉਹ ਡਿਵੈਲਪਮੈਂਟਲ ਵਰਕਸ ਦੇ ਆ ਜਾਂ ਕੋਈ CLU ਹੈ, ਕਿਸੇ ਰੋਡ ਦਾ ਕੁਛ ਹੈ, ਉਹ ਜ਼ਰੂਰੀ ਹੈ। ਇੱਕ ਤਾਂ ਉਹਦੇ ਨਾਲ ਡਿਵੈਲਪਮੈਂਟ ਇਨਵੋਲਵਡ ਹੈ, ਇੱਕ ਉਹਦੇ ਨਾਲ ਰੈਵਨਿਊ ਵੀ ਡਿਪਾਰਟਮੈਂਟ ਦਾ ਇਨਵੋਲਵਡ ਹੈ। ਉਹ ਮੈਂ ਜਦੋਂ ਮੀਟਿੰਗ ਕੀਤੀ, ਸੈਕਟਰੀ ਸਾਹਿਬ ਨਾਲ ਗੱਲ ਹੋਈ, ਡਾਇਰੈਕਟਰ ਸਾਹਿਬ ਨਾਲ ਗੱਲ ਹੋਈ, ਸੈਕਟਰੀ ਸਾਹਿਬ ਵੀ ਨਵੇਂ ਹੀ ਆਏ ਸੀ। ਸੋ ਡਿਟੇਲ 'ਚ ਜਦੋਂ ਡਿਸਕਸ਼ਨ ਹੋਈ, ਪਿਛਲੇ 15-20 ਦਿਨਾਂ ਦੇ ਵਿੱਚ 900 ਮਤੇ ਅਸੀਂ ਕੱਢਤੇ। ਹੁਣ ਸਿਰਫ 200 ਦੀ ਪੈਂਡੈਂਸੀ ਹੈ, ਉਹ ਵੀ ਜਿਹੜੇ ਲੈਵਲ ਤੇ ਹੋਣੇ ਆ ਉਹ ਹੋਈ ਜਾ ਰਹੇ ਹੈਗੇ ਆ, ਉਹ ਅਸੀਂ ਕਰ ਰਹੇ ਹਾਂ। ਸੋ 1100 ਤੋਂ ਅਸੀਂ ਪੈਂਡੈਂਸੀ 200 ਤੇ ਲੈ ਆਏ ਆ ਔਰ ਅੱਗੇ ਤੋਂ ਕੋਈ ਵੀ ਮਤਾ ਆਏਗਾ ਜਿਹਨੂੰ ਰੈਜ਼ੋਲੂਸ਼ਨ